ਗਾਈਜ਼ ਯਸਟਰਡੇ ਘਰ ਦਾ ਅੱਜ ਆ ਮੂਰਤ ਬਣਾ ਰਿਹਾ ਕਲਦੇ ਸਾਹਿਬ ਹਾਂਜੀ ਤੇ ਘਰ ਬਣ ਕੇ ਤਿਆਰ ਹੋ ਗਿਆ ਤੇ ਜੋ ਵੀ ਸੇਵਾਦਾਰ ਆਏ ਬਹੁਤ ਬੜੀਆ ਮਿਹਨਤ ਕੀਤੀ ਹੈ। ਹਲੋ ਐਵਰੀਵਨ ਵੈਲਕਮ ਟੂ आवर ਚੈਨਲ ਆਊਟ ਦਾ ਹੈਰਟ ਗਾਈਜ਼ ਯਸਟਰਡੇ ਘਰ ਦਾ ਅੱਜ ਆ ਮੂਰਤ ਜੋ ਮੂਰਤ ਆ ਗਾ ਕੇ ਤੁਹਾਨੂੰ ਪਤਾ ਪਹਿਲਾਂ ਯਸਟਰਡੇ ਕਰਦੀ ਕੰਡੀਸ਼ਨ ਕੁਝ ਇਹੋ ਜਿਹੀ ਸੀਗੀ ਹੁਣ ਉਹ ਬਣ ਕੇ ਤਿਆਰ ਹੋ ਚੁੱਕਿਆ ਤੇ ਆ ਦੇ ਘਰ ਦਾ ਅੱਜ ਜਿਹੜੀ ਓਪਨਿੰਗ ਹੈ ਉਹ ਕਰਨ ਆ ਰਿਹਾ ਕਲਦੇ ਸਾਹਿਬ ਹਾਂਜੀ ਕਿਆ ਬੋਲ ਤੁਨੇ ਮੌਲਿਕ ਸਿੰਘ ਜੀ ਤੇ ਉਹਨਾਂ ਨੇ ਅੱਜ ਆਉਣਾ ਆਪਣੇ ਘਰੇ ਵੀ ਆਉਣਾ ਤੇ ਅੱਜ ਐਸ ਦੇ ਘਰ ਦਾ ਮੌਤਰੀ ਆ ਤੇ ਆਪਣੇ ਸਟੂਡੀਓ ਵੀ ਆਉਣਗੇ ਸੋ ਬਲੌਗ ਵਿੱਚ ਬਣੇ ਰਹੋ ਘਰ ਤੁਹਾਨੂੰ ਮੈਂ ਪਹਿਲਾਂ ਦੱਸ ਦਵਾਂ ਕੁਝ ਉਹਨਾਂ ਦੇ ਘਰ ਦੀ ਕੰਡੀਸ਼ਨ ਹੈ ਉਹ ਦੀ ਸੀ ਬਟ 15 ਦਿਨਾਂ ਦੇ ਅੰਦਰ ਹਾਂਜੀ 15 ਦਿਨਾਂ ਦੇ ਅੰਦਰ ਇੱਕ ਹਰਿਆਣਾ ਦੀ ਸੰਸਥਾ ਸੰਤ ਰਾਮਪਾਲ ਜੀ ਦੀ ਸੰਸਥਾ ਆ ਉਹਨਾਂ ਨੇ ਘਰ ਬਣਵਾ ਕੇ ਦਿੱਤਾ ਉਹਨਾਂ ਨੂੰ ਵਾਟ ਵਾਟ 15 ਦਿਨਾਂ ਦੇ ਅੰਦਰ ਘਰ ਬਣ ਕੇ ਤਿਆਰ ਹੋ ਗਿਆ ਤੇ ਘਰ ਦੀ ਕੰਡੀਸ਼ਨ ਕੁਝ ਐਹੋ ਜੀ ਸੀਗੀ ਜੋ ਕਿ ਇੱਥੋਂ ਲੈ ਕੇ ਅੱਗੇ ਤੁਹਾਨੂੰ ਦਿਖਾਣਾ ਹੈ ਕਿ ਐਹੋ ਜੀ ਹੋਗੀ ਸੋ ਯਕੀਨ ਕਰਕੇ ਮੰਨਿਓ 15 ਦਿਨਾਂ ਦੇ ਅੰਦਰ ਘਰ ਬਣ ਗਿਆ ਬਹੁਤ ਹੀ ਵੱਡੀ ਗੱਲ ਹੈ ਅੱਜ ਆ ਸਾਨੂੰ ਖੁਸ਼ੀ ਆ ਉਹਦੇ ਘਰ ਦਾ ਮੂਰਤਾ ਤੇ ਚਲੋ ਚੱਲਦੇ ਆਂ ਦੇਖਦੇ ਆ ਬਾਹਰ ਤਿਆਰੀਆਂ ਹੋ ਰਹੀਆਂ ਆਪਾਂ ਵੀ ਤਿਆਰ ਹੋ ਜਾਈਏ ਇੰਟਰਵਿਊ ਵਗੈਰਾ ਆਊਗਾ ਉਹ ਵੀ ਚਲੋ ਉਹਦੇ ਵੀ ਆਪਾਂ ਸਾਨੂੰ ਮਦਾ ਪਾਰਟਿਸਪੇਟ ਕਰਦੇ ਹੁੰਦੇ ਆ ਉਹਦੇ ਵੀ ਪਾਰਟਿਸਪੇਟ ਕਰਾਂਗੇ ਸੋ ਚਲੋ ਕਰਦੇ ਆਂ ਤਿਆਰੀ ਠੀਕ ਹੈ ਫਿਰ ਆਪਾਂ ਆਣਾਂ ਇਹ ਜਿਹੜੀ ਤੁਹਾਨੂੰ ਜਾਣਦੇ ਨੇ ਇੱਕ ਅੱਲਾ ਬੱਚਾ ਜਿਹਦੇ तो हाँ रहे रहे हैं तो पहले तो ये है। इस की हो। तो तो आप दो हजार चार से देख रहा हूँ ये दो हजार चार में जब मैं आया तो ये मकान जो अपने लेवल से कम से कम पाँच फुट नीचे था इनके एक रूम था जैसे खर्च रहे ਸਰ ਉੱਪਰ ਹਲੋ ਵੀ ਤਰਫ ਦਾ ਕਹਿੰਦਾ ਆ ਜੀ ਮਿਸਟਰ ਜੀ ਕੀ ਹਾਲ ਹੈ ਆਪਕੇ ਜੀ ਸੋ ਗਾਇਜ਼ ਇੱਥੇ ਆਚਾਰ ਰਿਹਾ ਇੰਟਰਵਿਊ ਬਹੁਤ ਗਾੜਾ ਆ ਰਾਵਲ ਕੜਾ ਇੱਧਰ ਆ ਜਵਾਕ ਲਾਸੀ ਵਗਰੀਨੋ बहुत अच्छे बहुत अच्छे थैंक यू ठीक है आप इनके पड़ोसी हो और मतलब पीछे से जो की है राजस्थान के रहने वाले को आप जानते हैं आपने इससे पहले इनका घर देखा था और आज आप एक नया घर इनका देख लो तो समझते दोनों घरों के अंदर जब मैं दो हजार ਕਿ ਚਾਹ ਚਾਹ ਸਕਦਾ ਹੈ ਉਸ ਦੇ ਕਿ ਉਹ ਜਦੋਂ ਜਿਤੋਂ ਗਿਆਨ ਕਰ ਲਿਆ ਕਿ ਜਦੋਂ ਉਹ ਟਿਕੀ ਹੋਰ ਹੈ ਇਸ ਪਰਿਵਾਰ ਦੇ ਕੋਲ ਰਹਿੰਦੇ ਆਪ ਨੂੰ ਮੇਟਰ ਦਾ ਗ੍ਰੀਸਨ ਵਿੱਚ ਬਾਤ ਚਿਤ ਕੀ ਦਿਨ ਬਤਾਇਆ ਕਿ ਕਾਫੀ ਨਰਜੁਕ ਹਾਲਾਤ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ ਉਹ ਕਿਹਜੋ ਕੰਡੀਸ਼ਨ ਹੈ ਉਸਕੇ ਬਾਰੇ ਵਿੱਚ ਥੋੜਾ ਜਾਣਦੇ ਹਾਂ ਇਸ ਦਾ ਕੀ ਕੀ ਹੈ ਧੁੰਦੀ ਹੈ ਧੁੰਦੀ ਹੈ ਪੈ ਗਈ ਹੈ ਪੈ ਗਈ ਹੈ ਫਿਰ ਕੀ ਸਿਆਲਿਆ ਪੈਂਡ सदतेसान तेंदुलकर संचित बाप ने बताया था कि तो तो पर मैच करता और आप सब लिंक को तमला या अलग रिपोर्ट है माननीय गवर्नमेंट विभाग होंगे प्रभाव क्या कहना कैसा विवाद 2023 पुलिस विभाग की विवाह के क्षेत्र पर चर्चा लगते सारी जानकारी 2017 है पांडिमारी एक भरोसे की इसमें होता है 15 दिनों में अभियान होगी डॉक्टर में ओके 17 तारीख को

ਗਾਈਜ਼ ਆਪਣੇ ਐਮਐਲਏ ਸਾਹਿਬ ਵੀ ਆ ਗਏ ਮੈਂ ਤਾਂ ਬਲੌਗ ਬਣਾ ਲਾ ਆਪਾਂ ਤਾਂ ਚੱਲੀਏ ਫਿਰ ਹਾਂ ਤੂੰ ਆਜੋ ਆਜੋ ਜੀ ਤੁਸੀਂ ਮਾੜਾ ਇੱਥੇ ਮੇਰੇ ਸਾਹ ਕੋਲ ਕਾਡੀ ਲੋਡ ਕਰਦੇ ਆ ਇਹਨਾਂ ਦਾ ਜੀ ਸਾਡੇ ਕੈਮਰੇ ਲੋਡ ਜਿਆਦਾ ਭਾਈ ਨਾਮ ਆਦਾ ਚੰਗੀਆਂ ਨੇ ਆਓ ਜੀ ਥੋੜਾ ਇੱਕ ਆਪਾਂ ਮੀਡੀਆ ਵਾਲੇ ਫੋਟੋ ਵਾਲੇ ਪਿੱਛੇ ਨੂੰ ਹੋ ਜੀ ਆਪਾਂ ਇੱਥੇ ਰੋ ਕੇ ਲੈ ਲਾਂਗੇ ਪਿੱਛੇ ਤੋਂ ਲੈ ਲਓ ਲਾਓ ਜੀ ਸਾਡੀ ਜਿਹੜੇ ਦੂਸਰੇ ਉਹ ਇਧਰ ਪੈਸੇ ਜੋ ਕੋਲੇ ਕੈਮਰਾ ਨੂੰ ਇਧਰ ਕਰਦੇ ਰਹੇ ਜਾਂਦੇ ਨੇ ਕੋਈ ਫੋਟੋ ਫੋਟੋ ਖਾ ਚੜ ਰਹੇ ਨੇ ਫੋਟੋ ਖਾ ਚੜ ਰਹੇ ਨੇ ਹੋਰ ਜੀ ਠੀਕ ਹੈ ਕੋਈ ਫੋਟੋ ਆਓ ਤੁਸੀਂ ਇੱਧਰ ਉੱਥੇ ਆਓ ਪੁੱਟੋ ਤਾਂ ਸਮਾਂ ਮਿਲਿਆ ਮਦਦ ਲਈ ਜਿੱਤ ਪਰਲੇ ਬੰਦੋਰੇ ਅੱਗੇ ਆ ਜੀ ਆਜੇ ਆਜੇ ਇੱਥੇ ਆਜੇ ਆ ਜੀ ਆਜੇ ਦਰਵਾਜ਼ੇ ਵਾਲਿਆਂ

ਖੋਸ਼ ਹਿੰਦੀ ਹੁੰਦੀ ਹੈ ਹਿੰਦੀ ਹੁੰਦੀ ਹੈ ਖੋਸ਼ ਹਾਂ ਤੂੰ ਆ ਬਈ ਯਸ਼ਾ ਆ ਤੁਹਾਨੂੰ ਪਤਾ ਹੀ ਹੈ ਵਲੌਗ ਚ ਦੇਖਦੇ ਆ ਉਹ ਬਈ ਘਰ ਯਸ਼ ਦਾ ਯਸ਼ ਨੂੰ ਕਾਠੀ ਬੋਲੇ ਯਾਰ ਸਹੀ ਹੈ ਬਈ ਸਹੀ ਬਣਾ ਬਹੁਤ ਵਧੀਆ ਯਾਰ ਯਸ਼ ਬਹੁਤ ਖੁਸ਼ੀ ਦੀ ਗੱਲ ਹੈ ਯਾਰ ਆ ਬੰਦਾ ਵੀ ਸਾਡੇ ਭਰਾ ਦਾ ਅੱਜ ਘਰ ਬਣ ਗਿਆ ਨਿਆਰੇਦਾਰ ਹਾਂ ਅੱਜ ਨਿਆਰਾ ਆ ਗਿਆ ਜੀ ਗੋਲ ਗੱਪੇ ਖਾਵਾਂਗੇ ਸ਼ਾਮ ਨੂੰ ਉੱਪਰ ਵਾਲਾ ਕਮਰਾ ਦਿਖਾ ਕੇ ਰਸਤੇ ਬਣਾਇਆ ਪਹਿਲਾਂ ਟੈਟੂ ਵਾਲੇ ਬੰਦੇ ਆ 10 ਗੁੱਲੇ ਖਵਾਉਣਗੇ ਜੀ ਨਾ ਖੁੰਡਾ ਬਣਾਇਆ ਜਵਾਨ ਟੈਂਸ਼ਨਾਂ ਕੋਈ ਨਹੀਂ ਤੇਰੇ ਵਾਸਤੇ ਰਹਿ ਗਿਆ ਬਾਕੀ ਆ ਬਾਈ ਵੀ ਬਲੌਗ ਕਰੀ ਉਹਨੇ ਬਾਈ ਬਲੌਗ ਕਰੀ ਉਹਨੇ ਬਲੌਗ ਅੱਛਾ ਬਲੌਗ ਕਰੀ ਉਹਨੇ ਦੁੱਧ ਭਾਜੀ ਆ ਗਏ ਹੋਰ ਇਹੋ ਤੇ ਬਾਈ ਤੇਰਾ ਕਿੱਥੇ ਆ ਕੈਮਰਾ ਆ ਜਾ ਜੀ ਚੱਲ ਜਾ ਕਰੋ ਸ਼ਾਟ ਡੀਜੀਆਈ ਸੋ ਗਾਇਜ਼ ਉਧਰ ਚੱਲ ਰਹੀ ਹੈ ਇੰਟਰਵਿਊ ਤੇ ਬਾਕੀ ਸਾਰੇ ਜਣੇ ਖੜੇ ਆ ਖੁਸ਼ੀਆਂ ਨਾਲ ਸਾਰਾ ਬਹੁਤ ਬਹੁਤ ਖੁਸ਼ੀ ਹੈ ਸਾਰਿਆਂ ਨੂੰ ਆ ਘਰ ਹੈ ਜਸ਼ਦਾ ਬਾਕੀ ਤੁਹਾਨੂੰ ਐਂਡ ਤੇ ਸਾਰਾ ਘਰ ਦਿਖਾਈ ਦਵਾਂਗੇ ਅੱਡਾ ਸਭ ਅੱਡਾ ਤਿਆਰ ਰੱਖਿਓ ਭਾਈ ਆਜੋ ਤਮਜੀਦ ਭਾਈ ਆ ਜਾਓ ਬੈਠਾ ਬੈਠਾ

बाक़ी <laughs> से <The baki saare. laughs> ਸਲਾਮ ਜੀ ਅੱਜ ਕਿੰਨੀ ਖੁਸ਼ੀ ਹੈ ਜੀ ਅੱਜ ਮੋਹੋ ਦੇਉਣਗੇ ਆਉਣੀਆਂ ਮੈਂ ਕਹਿੰਦਾ ਸ਼ਾਇਦ ਬਣਾਈ ਰਾਹੁਲ ਨਹੀਂ ਨਹੀਂ ਬਣਾਈ ਰਾਹੁਲ ਦੀ ਤਾਂ ਆਪਣੀ ਵਾਸਪੁਰ ਚੜ੍ਹ ਗਈ ਹੈ ਚਲੋ ਜੀ ਜਾਂ ਤਾਂ ਤੁਸੀਂ ਕੋਈ ਕੋਣ ਬਣਾ ਲੇ ਜੇ ਮੈਂ ਆਪ ਬਣਾ ਦਿੰਦਾ ਰਾਹੁਲ ਕਰੋ ਜੀ ਕਰ ਗਏ ਬਸ 10 ਮਾਡ ਡਾਕਟਰ ਨਾਲ ਥੋੜੀ ਕਰ ਦੋ ਡਾਕਟਰ 1 ਕੋਟੀ ਲੱਗਦਾ 1 ਕੋਟੀ ਪਹਿਲਾਂ ਕੀ ਪੇਸਟ ਕਰਦਾ ਅਲੱਹਾ ਸਾਹਿਬ ਜਿਆਦਾ ਬਣਾ ਲਈ ਨਹੀਂ ਜੀ ਫੋਟੋ ਸਭ ਨੂੰ ਤੇ ਇਹਦੇ ਮੇ ਕੋਲ ਅੱਛਾ ਬਣਦੇ ਬਈ ਇਹਦੇ ਨੇ ਕਿਹਦੇ ਰੋਦੀ ਇਹ ਪ੍ਰੀਤ ਦੀ ਉਹ ਤਾਂ ਟੰਗ ਦੇਈ ਦੀ ਨਾ ਭੁੱਲ ਗਿਆ ਜੀ ਜੀ ਸੋਨੀਏ ਜੇ ਕਰ ਆਵਾਂ ਨਹੀਂ ਇਹ ਦੇਖ ਕੇ ਬਣਾਈ ਆ ਕਿ ਪਹਿਲਾਂ ਨਹੀਂ ਨਹੀਂ ਫੋਟੋ ਤੇ ਦੇਖ ਫੋਟੋ ਵੇਖੀ ਮੋਬਾਈਲ ਤੇ ਆ ਦੇਖੋ ਜੀ ਪਿੱਛੇ ਲੱਗੀ ਹੋਈ ਦੇਖੋ ਬੜੇ ਸੰ ਗੋਡ ਗਿਫਟਡ ਹੁੰਦੀ ਹੈ ਜੀ ਬੜੇ ਚਲੋ ਆ ਪਿੱਛੇ ਦੇਖਣ ਆਪਾਂ ਬੈਠੀ ਇੱਥੇ ਟੈਕਟਰ ਦੀ ਜਿਵੇਂ ਸੋਲੋ ਕਰ ਲੂੰਗਾ ਨਹੀਂ ਹੁੰਦੀ ਟੈਲੈਂਟ ਹੁੰਦਾ ਰੱਬ ਵੱਲੋਂ ਹੀ ਦਿੱਤਾ ਵਾ ਤੁਹਾਡਾ ਆਸ਼ੀਰਵਾਦ ਹੈ ਜੀ ਤੇ ਬਾਈ ਜੀ ਇੱਕ ਨਾ ਯਾਰ ਇੱਥੋਂ ਆਪਣਾ ਕੰਮ ਟੈਕਟਰ ਨਾਲੋਂ ਵੀ ਜ਼ਿਆਦਾ ਸਾਫ਼ ਹੈ ਸਟੂਡੀਓ ਅਜੀਤ ਹਮ ਚੱਲਣਾ ਚਾਹੀਦਾ ਘਰ ਦਾ ਘਰੇ ਹਾਂ ਅੱਜ ਕੱਲ ਪਹੁੰਚਿਆ ਜੀ ਐਮਐਲਏ ਸਾਹਿਬ ਜੀ ਪਹੁੰਚੇ ਸਾਡੇ ਸਵਾਗਤ ਹੈ ਬਹੁਤ ਵਧੀਆ ਕੰਮ ਆ ਰਾਹੂਗਾ ਮੇਰੇ ਨਾਲ ਤਾਂ ਮਿਹਨਤ ਕਰਨ ਵਾਲੇ ਤੇ ਬਹੁਤ ਘਟਾ ਰਹੇ ਹੈ ਤੇ ਆਪ ਦਾ ਕੰਮ ਹੈ ਤਾਂ ਬਹੁਤ ਸਪੱਸ਼ਟ ਹੈ ਜੀ ਲੱਗਦਾ ਕਿ ਜੀ ਬਹੁਤ ਬਹੁਤ ਸੁਖਰੀਤ ਨਹੀਂ ਹੈ ਜੀ ਇਹ ਵੀ ਇੱਥੇ ਹੋ ਰਹੀ ਹੈ ਹਾਂ ਜੀ ਸਰ ਮਾਣ ਹੈ ਕਿ ਅੱਗੇ ਗਰਦਾ ਨੇ ਕੰਮ ਕੋਤਲਾਣੇ ਥੋੜੇ ਗੱਲ ਆਪਾਂ ਬਾਅਦੋਂ ਦੀ ਆ ਗੱਲ ਕਰੀਏ ਹੈਲੋ ਜਾਵਣ ਦੇ ਬਈ ਜਾਵਣ ਉਹ ਤੁਸੀਂ ਤਾਂ ਰਹਿ ਗਏ ਤੁਸੀਂ ਤਾਂ ਐਮਐਲਏ ਸਾਹਿਬ ਚਲੇ ਗਏ ਨੇ ਟ੍ਰੈਫਿਕ ਬਹੁਤ ਜ਼ਿਆਦਾ ਲੱਗਿਆ ਹੋਇਆ ਹੈ ਤੇ ਸੋ ਗਾਇਜ਼ ਆ ਯਸ਼ਦਾ ਘਰ ਸਾਰਾ ਉਹ ਡੈਡੀ ਆ ਜਾਂਦੇ ਆ ਇਧਰ ਉੱਪਰ ਵੀ ਕਮਰਾ ਹੈਗਾ ਠੀਕ ਹੈ ਤੇ ਬਾਕੀ ਆਪਣਾ ਤਿਆਰੀ ਸਮਾਂ ਸੰਭੀ ਜਾਂਦੇ ਆ ਤੇ ਆ ਹੈਗੀਆ ਕਿਚਨ ਬਹੁਤ ਸੋਹਣਾ ਯਸ਼ ਦਾ ਤੇ ਆਇਆ ਹੈਗਾ ਸਟੋਰ ਸੋ ਗਾਈਜ਼ ਆਇਆ ਹੈਗਾ ਯਸ਼ ਦਾ ਕਮਰਾ ਬਹੁਤ ਸੋਹਣਾ ਕਮਰਾ ਹੈ ਅੰਕਲ ਜੀ ਦਾ ਘਰ ਹੈ ਤੇ ਆਪਣੇ ਸਾਰਾ ਸਮਾਨ ਦਿੱਤਾ ਬਾਕੀ ਆ ਇੱਧਰ ਦੇਖ ਸਕਦੇ ਹੋ ਬਾਹਰੋਂ ਸਾਰੇ ਜਣੇ ਖੜੇ ਆ ਸਮਾਨ ਦਿੱਤਾ ਸਾਰਾ ਆਪਣੇ ਇਹਨਾਂ ਦੇ ਬਾਬਾ ਜੀ ਦੇ ਆ ਮੇ ਅਖਰ ਮਿਲ ਜਾਂਦੇ ਆ ਦੇਖੋ ਕਮਿੰਗ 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 ਆਦਿ ਤੇ ਆ ਹੈਗਾ ਜੀ ਇਹ ਸਾਰੇ ਆਪਣੇ ਸੰਗਤ ਵਾਲੇ ਆਈ ਆਪਣੇ ਕੰਮ ਕਰ ਲਿਆ ਹੁਣ ਲੈ ਕੇ ਚੱਲਦੇ ਆਵਾ ਉੱਪਰ ਸੋ ਗਾਈਜ਼ ਆਪਾਂ ਆ ਗਏ ਉੱਪਰ ਤੇ ਉੱਪਰ ਆ ਕਮਰਾ ਹੈ ਬਾਕੀ ਤੇ ਆ ਕੰਬਰਾ ਇੱਕ ਆ ਕੁਰਸੀਆਂ ਵਿਚਾਰਾ ਦਿੱਤੀਆਂ ਮੰਜੇ ਤੇ ਬਹੁਤ ਸੋਹਣਾ ਘਰ ਆ ਆ ਖੜੇ ਸਾਰੇ ਜਣੇ ਠੀਕ ਹੈ ਜੀ ਬਾਕੀ ਆ 뷰 ਹੈ ਉੱਪਰ ਦਾ ਤੇ ਉਧਰ ਆਪਣਾ ਘਰ ਆ ਠੀਕ ਹੈ ਜੀ ਆ ਐਜਿਓ ਸਾਹਿਬ ਆ ਜੀ ਆਪਣੇ ਠੀਕ ਹੈ ਜੀ ਬਾਕੀ ਠੰਡਾ 뷰 ਦੇਖ ਸਕਦੇ ਹੋ ਤੁਸੀਂ ਬਹੁਤ ਸੋਹਣਾ ਬਹੁਤ ਸੋਹਣਾ ਘਰ ਬਣਾਇਆ ਬਈ ਸਾਰੇ ਜਣੇ ਖੁਸ਼ੀਆਂ ਮਨਾ ਰਹੇ ਨੇ ਕੱਲੀ ਖੁਸ਼ ਹੋ ਬਹੁਤ ਜ਼ਿਆਦਾ ਪਰਮਾਤਮਾ ਨੇ ਇੱਕ ਬਖਸ਼ਿਸ਼ ਕੀਤੀ ਹੈ ਤਾਂ ਕੱਲੀ ਪੂਰੇ ਖੁਸ਼ ਹੈ ਕਿ ਜੋ ਸਾਹ ਧੂਰੀ ਤੋਂ ਤੇ ਬਸ ਇੰਨੀ ਜਿਹੀ ਰਪਈ ਆਈ ਗ੍ਰਹਿਮ ਤਾਂ ਸੰਤਰਾਮਪਾ ਜੀ ਮਹਾਰਾਜ ਆ ਉਹਨਾਂ ਨੇ ਹੀ ਕੀਤੀ ਆ ਜਾਨੀ ਤੇ ਤੁਹਾਨੂੰ ਪਤਾ ਹੀ ਹੈ ਘਰ ਬਾਕੀ ਤੁਹਾਨੂੰ ਦਿਖਾਇਆ ਸੀਗਾ ਮੈਂ ਪਹਿਲਾਂ ਵੀ ਕਿੰਨੇ ਕਿੱਦਾਂ ਦਾ ਸੀ ਤੇ ਆਫਟਰ ਸਮ ਟਾਈਮ ਦੇਖੋ ਕਿੰਦਾਂ ਦਾ ਬਣ ਚੁੱਕਿਆ ਬਹੁਤ ਸੋਹਣਾ ਥੱਲੇ ਸਾਰੇ ਹੈਗੇ ਆ ਆ ਟੈਂਟ ਲੱਗਿਆ ਰੌਣਕ ਲੱਗੀ ਵੀ ਹੈ ਪੂਰੀ ਤੇ ਖੁਸ਼ੀਆਂ ਭਰਦਾ ਆਪਣਾ ਮੋਲਪੂਰਾ ਘਾਟ ਆ ਸੋ ਮਿਲਦੇ ਆ ਆਪਾਂ ਤੇ ਥੱਲੇ ਚੱਲਦੇ ਆ